ਨਹੀਂ ਹੈ, ਤੁਸੀਂ ਇੱਕ ਬਾਲ ਨਾਲ ਵੀ ਇਸ ਨੂੰ ਰੋਲ ਕਰ ਸਕਦੇ ਹੋ ਔਰ ਇਸ ਨੂੰ ਵੀ ਤੁਸੀਂ ਤਿੰਨ ਤੋਂ ਚਾਰ ਮਿੰਟ ਸਵੇਰੇ, ਦੁਪਹਿਰੇ, ਸ਼ਾਮ। ਔਰ then ਬਾਲ ਦੀ ਮਦਦ ਨਾਲ ਹੀ ਤੁਸੀਂ ਅੱਡੀਆਂ ਦੇ ਵਿਚਾਲੇ ਬਾਲ ਰੱਖ ਲੈਣੀ ਹੈ ਔਰ ਇਸ ਨੂੰ ਉੱਪਰ ਚੱਕਣਾ, ਇੱਕ ਦੋ ਤਿੰਨ ਚਾਰ ਪੰਜ, then relax, ਇੱਕ ਦੋ ਤਿੰਨ ਚਾਰ ਪੰਜ, then relax. ਇਸ ਦੇ ਵੀ ਤੁਸੀਂ ਦਸ ਸੈੱਟ ਲਾਉਣੇ ਸਵੇਰੇ, ਦੁਪਹਿਰੇ, ਸ਼ਾਮ। ਤੀਸਰੀ ਕਸਰਤ ਕੀ ਹੈ? ਆਪਾਂ ਇੱਕ ਤੌਲੀਆ ਇਦਾਂ ਦੇਖੋ ਤੁਸੀਂ ਤੈਅ ਮਾਰ ਕੇ ਰੱਖ ਲੈਣਾ ਔਰ ਇਸ ਦੇ ਉੱਪਰ ਆਪਾਂ ਆਪਣੇ ਪੈਰ ਨੂੰ ਰੱਖਾਂਗੇ ਬਿਲਕੁਲ ਸੈਂਟਰ ਦੇ ਵਿੱਚ ਔਰ ਤੌਲੀਏ ਨੂੰ ਉੱਪਰ ਚੱਕ ਕੇ ਆਪਾਂ ਸਟ੍ਰੈਚ ਕਰਾਂਗੇ ਥੱਲੇ ਨੂੰ। ਤੁਸੀਂ ਦੇਖੋ ਪੈਰ ਪੂਰਾ ਮੁੜ ਗਿਆ ਔਰ ਪਿੰਜਣੀ ਤੇ ਇਸ ਜਗ੍ਹਾ ਤੇ ਸਟ੍ਰੈਚ ਪਏਗਾ। ਇੱਕ ਦੋ ਤਿੰਨ ਡੈਸ਼ ਡੈਸ਼ ਦਸ, ਦਸ ਸੈਕਿੰਡ ਹੋਲਡ ਕਰਾਂਗੇ, then relax. ਇਸ ਦੀਆਂ ਵੀ ਤੁਸੀਂ ਦਸ ਰੈਪੀਟੀਸ਼ਨ ਇਹ ਦੋਨੋਂ ਸਾਈਡ ਕਰਨਾ, ਚਾਹੇ ਤੁਹਾਡੇ ਦਰਦ ਇੱਕ ਪਾਸੇ ਆ, ਇਸ ਨੂੰ ਵੀ ਤੁਸੀਂ ਦਸ ਵਾਰੀ ਕਰਨਾ। ਲਾਸਟ ਕਸਰਤ ਕੀ ਹੈ? ਹੀਲ ਰੇਜ਼ ਕਰਾਂਗੇ। ਕੁਰਸੀ ਦੀ ਮਦਦ ਨਾਲ ਪੈਰ ਉੱਪਰ ਚੱਕ ਦੇਣੇ ਆ, ਇੱਕ ਦੋ ਤਿੰਨ ਡੈਸ਼ ਡੈਸ਼ ਦਸ, then relax. ਇਸ ਦੀਆਂ ਵੀ ਦਸ ਰੈਪੀਟੀਸ਼ਨ। ਸਾਰੀਆਂ ਕਸਰਤਾਂ ਸਵੇਰੇ, ਦੁਪਹਿਰੇ, ਸ਼ਾਮ ਕਰੋ, ਅੱਡੀ ਦਾ ਦਰਦ ਜਲਦੀ ਠੀਕ ਹੋ ਜਾਏਗਾ। ਸਤਿ ਸ਼੍ਰੀ ਅਕਾਲ ਜੀ।